ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ MALWABLOGS ਵਿੱਚ। ਤੇ ਮੀਂਹ ਦੇਖੋ ਕਿੰਨਾ ਪੈ ਰਿਹਾ ਹੈਗਾ, ਹੁਣੀ ਆਇਆ, 12:30 ਦਾ ਟਾਈਮ ਹੋ ਗਿਆ। ਇੱਧਰੋਂ ਦਿਖਾਉਂਦੀ ਹਾਂ ਤੁਹਾਨੂੰ, ਦੇਖੋ ਮੀਂਹ ਵੀ ਪਈ ਜਾਂਦਾ ਤੇ ਗਰਮੀ ਵੀ ਇੰਨੀ ਆ, ਬਹੁਤ ਜ਼ਿਆਦਾ। ਅਜੇ ਓਨਾ ਆਇਆ ਨਹੀਂ ਮੀਂਹ ਜਿੰਨਾ ਆਉਣਾ ਚਾਹੀਦਾ ਸੀਗਾ। ਐ ਹੋਇਆ ਪਿਆ ਬਾਹਰ ਮੀਂਹ 'ਚ ਵਗ ਜਾ, ਇੰਨੀ ਗਰਮੀ ਹੈ, ਨਾਲੇ ਹਜੇ ਵੀ ਇੰਨੀ ਗਰਮੈਸ਼ ਆਈ ਜਾਂਦੀ ਹੈਗੀ। ਮੈਂ ਕਿਹਾ ਪ੍ਰਮਾਤਮਾ ਬਸ ਖੁੱਲ੍ਹ ਕੇ ਜੇ ਮੀਂਹ ਵਾਹਵਾ ਸਾਰਾ ਪਾ ਦੇ, ਚਾਰ ਕੁ ਦਿਨ ਵਧੀਆ ਲੰਘ ਜਾਣਗੇ, ਇੰਨੇ ਫਿਰ ਦੇਖੀ ਜਾਊਗੀ। ਤੇ ਮੇਰੇ ਭਾਂਡੇ ਮਾਂਜਣ ਵਾਲੇ ਰਹਿ ਗਏ ਸੀਗੇ, ਮੈਂ ਭਾਂਡੇ ਵੀ ਧੋਣੇ ਹੈਗੇ। ਤੇ ਚਾਦਰ ਉੱਧਰਲੇ ਬੈੱਡ ਦੀ ਠੀਕ ਕਰਨ ਵਾਲੀ ਹੈ, ਬਾਕੀ ਸਾਰਾ ਮੈਂ ਕਰ ਗਈ ਸੀਗੀ ਕੰਮ। ਲਾਈਟ ਪਈ ਜਾਂਦੀ ਹੈ ਤਾਂ ਫੋਟੋ ਇਹੋ ਜਿਹੀ ਆਉਂਦੀ ਹੈਗੀ। ਆਹ ਦੇਖੋ, ਭਾਂਡੇ ਰਹਿ ਗਏ ਧੋਣ ਵਾਲੇ। ਇੱਧਰ ਮੈਂ ਮਲਾਈ ਨੂੰ ਨਾ ਉਹ ਕਰਕੇ ਗਈ ਸੀ, ਜਾਗ ਲਾ ਕੇ ਗਈ ਸੀਗੀ। ਮੈਂ ਕਿਹਾ ਨਾ ਫਿਰ ਆਥਣੇ ਜੇ ਰਿੜਕ ਦੂੰਗੀ, ਸੁਬਾਹ ਲਾ ਗਈ ਸੀਗੀ ਮੈਂ। ਤੇ ਇੱਥੇ ਮੈਂ ਰਾਤ ਦਹੀਂ ਰੱਖੀ ਸੀਗੀ ਤੇ ਫਿਰ ਮੈਂ ਇਹਨੂੰ ਆਖਿਆ ਲੱਗਿਆ ਰਹਿਣ ਦੇ, ਚਲੋ ਅੱਗੇ ਕੋਈ ਹੋਰ ਚੀਜ਼ ਰੱਖੀ ਜਾਂਦੀ ਹੈਗੀ। ਤੇ ਬਾਕੀ ਆਪਣੇ ਸਾਰੇ ਕੰਮ ਤਾਂ ਮੈਂ ਸੁਬਾਹ ਚੱਕ ਧਰ ਸਾਰੀ ਕਰਕੇ ਹੀ ਜਾਂਦੀ ਹੁੰਦੀ ਹੈਗੀ, ਭੱਜ ਭੱਜ ਕੇ ਨਿਬੇੜ ਲੈਣੀ ਹੈ ਵੀ ਮੈਂ ਸਕੂਲ ਜਾਣਾ, ਸਕੂਲ ਜਾਣਾ ਗਾ, ਨਵੀਂ ਨੂੰ ਵੀ ਭੇਜਣਾ ਹੁੰਦਾ ਗਾ। ਤੇ ਅੱਜ ਨਾ ਮੈਂ ਇੱਕ ਚੀਜ਼ ਹੋਰ ਲੈ ਕੇ ਆਈ ਹੈਗੀ, ਦਿਖਾਉਂਦੀ ਤੁਹਾਨੂੰ। ਆਹ ਦੇਖੋ, ਇਹ ਮੇਰੀ ਸਹੇਲੀ ਤੋਂ ਲੈ ਕੇ ਆਈ ਹਾਂ ਮੈਂ। ਆਹ ਬੂਈ ਜੀ ਹੈ, ਇਹ ਹਰੀ ਹਰੀ ਹੈਗੀ। ਹਾਂਜੀ, ਬੂਈ ਜੀ ਮੈਂ ਇੱਧਰ ਰੱਖਤੀ, ਉਹਦੇ ਵਿੱਚ ਪੁਦੀਨਾ, ਪੁਦੀਨਾ ਨਹੀਂ, ਮਰੂਏ ਦਾ ਬੂਟਾ ਵੀ ਹੈ ਤੇ ਤੁਲਸੀ ਵੀ ਮੈਂ ਇੱਧਰ ਰੱਖਤੀ। ਤੇ ਆਹ ਦੇਖੋ ਮੇਰਾ ਮਨੀ ਪਲਾਂਟ, ਮੈਂ ਇੱਥੋਂ ਤੱਕ ਬੰਨਿਆ ਸੀਗਾ ਤੇ ਇੰਨੀ ਇਹਦੀ ਟਾਹਣੀ ਹੋਰ ਨਿਕਲ ਆਈ। ਤੇ ਇਹਨੂੰ ਮੈਂ ਮੀਂਹ 'ਚ ਰੱਖਤਾ, ਮੈਂ ਕਿਹਾ ਚਲੋ ਥੋੜ੍ਹੇ ਪੱਤੇ ਜਿਹੇ ਸੋਹਣੇ ਲੱਗਣਗੇ, ਨਾਲੇ ਇਹਦੇ 'ਚ ਮੀਂਹ ਦਾ ਪਾਣੀ ਪੈ ਜਾਊਗਾ। ਤੇ ਇਹਨਾਂ ਨੂੰ ਲੋੜ ਨਹੀਂ, ਇੱਧਰ ਤਾਂ ਥੋੜ੍ਹਾ ਥੋੜ੍ਹਾ ਮੀਂਹ ਪੈ ਹੀ ਜਾਂਦਾ ਗਾ, ਇਹਦੇ ਵਿੱਚ ਦੀ ਪੈ ਜਾਂਦਾ ਜਾਲੀ ਜਿਹੀ ਵਿੱਚ ਦੀ, ਤੇ ਇਹਨਾਂ 'ਚ ਲੋੜ ਹੀ ਨਹੀਂ ਗੀ। ਇੱਧਰ ਵੀ ਥੋੜ੍ਹੀ ਵਾਛੜ ਜਿਹੀ ਲੱਗ ਜਾਂਦੀ ਹੈ। ਇੱਧਰ ਆਪਾਂ ਨੇ ਪਾਇਆ ਹੋਇਆ ਇਹਨਾਂ ਵਿੱਚ ਪਾਣੀ, ਆਹ ਦੇਖੋ, ਇਹਨਾਂ 'ਚ ਪਾਣੀ ਪਾਉਣ ਦੀ ਲੋੜ ਨਹੀਂ ਗੀ। ਤੇ ਆਹ ਵਾਲੇ ਪਾਮ ਜੇ ਮੈਂ ਰੱਖੂੰਗੀ ਬਾਹਰ ਮੀਂਹ 'ਚ। ਤੇ ਆਹ ਮੇਰੇ ਪਿਆਜ਼ ਸੀਗੇ ਇੱਥੇ ਰੱਖੇ ਹੋਏ ਸੀ, ਇਹ ਭਿੱਜ ਗਏ ਪਹਿਲਾਂ ਤੇ ਹੁਣ ਮੈਂ ਚੱਕ ਕੇ ਇੱਧਰ ਰੱਖੇ ਹੈਗੇ, ਕੱਲ੍ਹ ਲੱਗੇ ਸੀਗੇ। ਤੇ ਆਹ ਆਪਾਂ ਨੇ ਲਾਈ ਆ ਕਟਿੰਗ।
ਮੈਨੂੰ ਨਾ ਕਾਂ ਦੀ ਆਵਾਜ਼ ਸੁਣੀ ਜਾਂਦੀ ਹੈਗੀ ਤੇ ਐ ਨਹੀਂ ਪਤਾ ਕਿੱਥੇ ਬੋਲਦਾ। ਉੱਥੇ ਤਾਂ ਮੈਂ ਦੇਖਿਆ ਸੀ ਮਾੜਾ ਜਿਹਾ ਬੋਹੜ ਤੇ, ਤੇ ਮੀਂਹ ਪੈ ਕੇ ਵੀ ਹਟ ਗਿਆ, ਧੁੱਪ ਨਿਕਲ ਆਈ, ਮਾੜਾ ਮਾੜਾ ਭੂਰ ਜਿਹੀ ਆਈ ਜਾਂਦੀ ਹੈਗੀ। ਪਤਾ ਨਹੀਂ ਕਿੱਥੇ ਬੋਲੀ ਜਾਂਦਾ, ਹੁਣ ਇੱਧਰ ਬਹਿ ਗਿਆ ਸ਼ਾਇਦ। ਪਹਿਲਾਂ ਉਹ ਉੱਥੇ ਬੈਠਾ ਸੀ। ਆਹ ਦੇਖ, ਪ੍ਰੀਤ ਕੇ ਘਰੇ ਬੈਠਾ। ਆ ਬੈਠਾ ਲਵਪ੍ਰੀਤ ਕੇ ਘਰੇ ਕਾਂ। ਮੈਂ ਕਾਂ ਦੇਖਣ ਆਈ ਹਾਂ। ਹਾਂ, ਮੈਂ ਇਹਦੀ ਆਵਾਜ਼ ਸੁਣੀ ਜਾਂਦੀ ਸੀਗੀ। ਹਾਏ। ਹੋਰ ਭਈ ਇਹ ਬਾਹਲੇ ਟਾਈਮ ਤੋਂ ਦੇਖਿਆ, ਮੈਂ ਤਾਂ ਦੇਖਿਆ ਹੀ ਨਹੀਂਗਾ। ਇੱਕ ਹੀ ਹੈ, ਦੇਖੀ, ਪਹਿਲਾਂ ਉਹ ਉੱਥੇ ਬੋਹੜ ਤੇ ਬੈਠਾ ਸੀਗਾ। ਦੇਖੋ, ਇੱਕ ਨਵੀਂ ਚਾਦਰ ਲੈਤੀ ਹੈ ਮੈਂ, 400 ਦੀ ਹੈ। ਕੱਪੜਾ ਵੀ ਬਹੁਤ ਸੋਹਣਾ ਇਹਦਾ, ਸਿੰਪਲ ਜਿਹੀ ਹੈਗੀ ਤੇ ਕਲਰ ਇਹਦਾ ਥੋੜ੍ਹਾ ਜਿਹਾ ਗੂੜ੍ਹਾ ਹੀ ਹੈਗਾ। ਗੂੜ੍ਹਾ ਕਲਰ ਮੈਂ ਤਾਂ ਲੈਤਾ ਗਾ, ਫਿਰ ਨਾ ਖਰਾਬ ਨਹੀਂ ਛੇਤੀ ਹੁੰਦਾ। ਤੇ ਇਹ ਫਿਰ ਮੈਂ ਕੱਲ੍ਹ ਹੀ ਵਿਛਾਤੀ ਸੀ, ਕੱਲ੍ਹ ਮੈਂ ਵੀਡੀਓ ਬਣਾਈ ਨਹੀਂ ਸੀਗੀ ਤੇ ਅੱਜ ਮੈਂ ਕਿਹਾ ਚੱਲ ਮੈਂ ਹੁਣ ਦਿਖਾਉਣੀ ਹੈਗੀ ਵੀ ਆਪਾਂ ਨੇ ਚਾਦਰ ਲੈਤੀ ਹੈ ਜਿਹੜੀ। ਇਹਦੇ ਉੱਤੇ ਮੈਂ ਛੋਟੀ ਚਾਦਰ ਵਿਛਾ ਦੂੰਗੀ, ਫਿਰ ਨਾ ਕੋਈ ਮਰਜ਼ੀ ਉੱਤੇ ਬੈਠਾ ਜਾਂ ਬੈਠ ਕੇ ਖਾ ਪੀ ਲਵੇ ਤੇ ਫਿਰ ਬਚ ਜੂਗੀ ਇਹ 2 ਦਿਨ। ਜੀ ਅੱਜ ਅਸੀਂ ਗੰਢੇ ਸਾਫ਼ ਕੀਤੇ, ਲਿਆਂਦੇ ਤਾਂ ਕੱਲ੍ਹ ਪਰਸੋਂ ਦੇ ਆ, ਪਰ ਅੱਜ ਮੈਂ ਤੇ ਨਵੀ ਦੇ ਡੈਡੀ ਨੇ ਸਾਫ਼ ਕੀਤੇ ਸੁਬਾਹ ਗੰਢੇ। ਤੇ ਆਹ ਇੰਨੇ ਕੁ ਮਤਲਬ ਖਰਾਬ ਨਹੀਂ ਹੈਗੇ ਕਿ ਆਪਾਂ ਕਹਿ ਸਕਦੇ ਵੀ ਇਹ ਨਾ ਗਿੱਲੇ ਜਿਹੇ ਹੈਗੇ ਤੇ ਮੈਂ ਅੱਡ ਰੱਖ ਲਏ। ਮੈਂ ਕਿਹਾ ਇਹ ਪਹਿਲਾਂ ਵਰਤ ਲਾਂਗੇ। ਤੇ ਖਰਾਬ ਤਾਂ ਥੋੜ੍ਹੇ ਜਿਹੇ ਨਿਕਲੇ, ਉਹ ਆਪਾਂ ਨੇ ਰੇਹ 'ਚ ਪਾਤੇ। ਇਹਨਾਂ 'ਚ ਅੱਜ ਆਪਾਂ ਨੇ ਪਾਈ ਹੈ ਦਵਾਈ ਸੁਬਾਹ ਸੁਬਾਹ। ਇੱਧਰ ਆਪਣੇ 'ਚ ਹੈਗੀ ਆ ਰੇਹ ਵੀ, ਜਿਹੜੀ ਰੇਹ ਬਣਾਉਂਦੇ ਹੈਗੇ ਘਰ ਦੀ, ਵੀ ਉਹਦੇ ਵਿੱਚ ਹੈਗਾ ਕੂੜਾ ਆਪਣਾ। ਅੱਜ ਮੈਂ ਪਾਈ ਆ, ਮੈਂ ਕੋਠੇ ਤੋਂ ਲੈ ਕੇ ਆਈ ਹਾਂ। ਇਹ ਨਾ ਹੈਗਾ ਸੰਤਰੇ ਦਾ ਬੂਟਾ ਹੈਗਾ ਤੇ ਇਹ ਸੁੱਕ ਗਿਆ ਸੀ ਕੋਠੇ ਤੇ, ਤੇ ਮੈਂ ਹੁਣ ਕਟਿੰਗ ਇਹਦੀ ਕਰਕੇ ਤੇ ਥੱਲੇ ਆ ਕੇ ਲਿਆਂਦਾ ਤੇ ਲਾਤਾ ਇਹਨੂੰ ਆਪਾਂ ਦਵਾਈ ਲਾ ਕੇ। ਤੇ ਇਹਦੇ 'ਚ ਵੀ ਦਵਾਈ ਪਾਈ ਹੈ, ਇਹ ਮੁਰਝਾ ਜੇ ਗਿਆ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈਗੀ। ਤੇ ਆਹ ਆਪਣੇ ਭਿੰਡੀਆਂ ਦੇ ਬੂਟੇ ਵੀ ਵਧੀਆ ਚੱਕੇ, ਇਹਨਾਂ 'ਚ ਵੀ ਅੱਜ ਦਵਾਈ ਪਾਈ ਹੈਗੀ। ਆਹ ਸਾਰਿਆਂ ਨਾਲੋਂ ਵੱਡਾ ਜਿਹਾ ਬੂਟਾ। ਇਹ ਸਾਰੇ ਹੈਗੇ ਮੈਨੂੰ ਲੱਗਦਾ 8-9 ਬੂਟੇ ਹੈਗੇ, ਇੱਕ ਦੋ ਮੈਨੂੰ ਲੱਗਦਾ ਉਹ ਖੜੇ ਹੈਗਾ, ਗਵਾਰਾ ਵੀ ਖੜਾ ਆਪਣਾ ਉੱਧਰ।
ਆਹ ਭੁੱਚੋ ਤੋਂ ਲਿਆਈ ਸੀਗੀ ਮੈਂ ਕਟਿੰਗ, ਇਹ ਵੀ ਚੱਲ ਪਈ। ਇਹ ਵਾਲਾ ਮੈਂ ਤਾਂ ਲਾਇਆ ਗਾ ਕਿਉਂਕਿ ਇਹਦੇ ਨਾਲ ਨਾ ਫਿਰ ਕਟਿੰਗ ਹਿਲਦੀ ਨਹੀਂ ਗੀ। ਆਹ ਹਿੱਲ ਹਿੱਲ ਕੇ ਖਰਾਬ ਹੋਈ ਆਹ ਵਾਲੀ, ਤੇ ਇਹ ਫਿਰ ਦੁਬਾਰੇ ਹੁਣ ਚੱਲ ਪਈ ਤੇ ਆਹ ਵੀ ਸਹੀ ਚੱਲੀ ਜਾਂਦੀ ਹੈ, ਪਰ ਇਹਨੇ ਨਵੇਂ ਪੱਤੇ ਨਹੀਂ ਕੱਢੇ, ਇਹਨੇ ਨਵੇਂ ਪੱਤੇ ਕੱਢ ਲਏ। ਬਸ ਕਰਕੇ। ਤੇ ਆਹ ਆਪਾਂ ਨੇ ਜਿਹੜਾ ਪੁਦੀਨਾ ਲਿਆ ਕੇ ਲਾਇਆ ਗਾ, ਇਹ ਵੀ ਵਧੀਆ ਚੱਲੀ ਜਾਂਦਾ। ਆਹ ਗੰਢੇ ਆਪਾਂ ਨੇ ਇੱਥੋਂ ਲਏ ਸੀਗੇ, ਉਹ ਮੰਡੀ ਚੋਂ ਲਿਆਂਦੇ ਵੇ ਹੈਗੇ, ਤੇ ਆਹ ਵਾਲੇ ਇੱਥੋਂ ਲਏ ਸੀਗੇ ਜਿਹੜੇ ਵੇਚਣ ਆਉਂਦੇ ਹੈਗੇ। ਇਹਦੇ 'ਚ ਵੀ ਜਿਹੜੀ ਆਪਣੀ ਕਟਿੰਗ ਹੈ ਸਹੀ ਖੜੀ ਹੈ, ਮੈਂ ਸੁਬਾਹ ਦੇਖੀ ਸੀਗੀ। ਤੇ ਹੁਣ ਆਪਾਂ ਸਾਰੇ ਕੰਮ ਜਿਹੜੇ ਰਹਿੰਦੇ ਉਹ ਕਰਾਂਗੇ। ਕੁਛ ਆਪਾਂ ਨੇ ਕਰ ਲਏ ਕੰਮ। ਇੱਧਰ ਹੈਲੋ, ਇੱਧਰ ਨਵੀ ਮੇਰੀ ਅੱਜ ਮੇਰੇ ਨਾਲ ਕੰਮ ਕਰਾਈ ਜਾਂਦੀ, ਕਿਉਂਕਿ ਅੱਜ ਦਿਨ ਹੈਗਾ ਐਤਵਾਰ। ਇਹ ਚਾਦਰ ਠੀਕ ਕਰੀ ਜਾਂਦੀ ਸੀਗੀ ਤੇ ਫਿਰ ਮੈਂ ਇਹਨੂੰ ਨਵਾਉਂਗੀ ਤੇ ਇਹ ਕੱਪੜਾ ਵੀ ਮਾਰ ਦੂਗੀ, ਬਾਕੀ ਕੰਮ ਮੈਂ ਆਪੇ ਕਰ ਲੂੰਗੀ। ਕੱਪੜੇ ਧੋਣੇ ਵੀ ਅੱਜ। ਤੇ ਇੱਧਰ ਆਪਾਂ ਨੇ ਦੁੱਧ ਗਰਮ ਧਰਿਆ ਪਿਆ ਗਾ ਤੇ ਆ ਮੇਰੇ ਭਾਂਡੇ ਹਜੇ ਪਏ ਹੈਗੇ ਸਾਫ਼ ਕਰਨ ਵਾਲੇ। ਚਾਹ ਲਈ ਹੈ, ਹਜੇ ਰੋਟੀ ਬਣਾਉਣੀ ਹੈਗੀ, 8 ਵੱਜ ਗਏ ਹੈਗੇ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਬਲੌਗ ਵਿੱਚ। ਤੇ ਕੰਮ ਆਪਣੇ ਸਾਰੇ ਹੋ ਗਏ, ਵਿੱਚ ਦੀ ਮੈਥੋਂ ਵੀਡੀਓ ਬਣਾਈ ਨਹੀਂ ਜਾਂਦੀ ਗੀ, ਮੈਨੂੰ ਐ ਹੁੰਦਾ ਲਾਹਾ ਵੀ ਕੰਮ ਕਰਨਾ ਫਟਾਫਟ। ਤੇ ਹੁਣ ਮੈਂ ਬਣਾਉਂਗੀ ਚਾਹ। ਨਵੀ ਨੂੰ ਵੀ ਨਵਾਤਾ, ਸਾਫ ਸਫਾਈਆਂ ਆਪਣੀਆਂ ਸਾਰੀਆਂ ਹੋ ਗਈਆਂ, ਕੱਪੜੇ ਧੋਣ ਵਾਲੇ ਆ ਤੇ ਕੱਪੜੇ ਵੀ ਮੈਂ ਧੋਊਂਗੀ ਚਾਹ ਪੀ ਕੇ। ਤੇ ਨਾਲੇ ਜਾਣਾ ਗਾ ਮੈਂ ਭਗਤੇ, ਨਾਲ ਦੋਨਿਆਂ ਨੇ ਆਪਾਂ ਨੇ ਜਾਣਾ ਦਵਾਈ ਲੈਣ, ਮੇਰੀ ਲੱਤ ਦੁਖੀ ਜਾਂਦੀ ਹੈਗੀ ਤੇ ਇਹਨਾਂ ਨੇ ਵੀ ਆਪਦੀ ਬਾਂਹ ਦਿਖਾ ਕੇ ਆਉਣੀ ਆ, ਗੁੱਟ ਦੁਖਦਾ ਹੈਗਾ, ਦੁਬਾਰੇ ਫੇਰ ਦੁਖਣ ਲੱਗ ਗਿਆ, ਪਤਾ ਨਹੀਂ ਕਾਹ ਤੋਂ ਫੇਰ ਫੇਰ ਦੁਖਣ ਲੱਗ ਜਾਂਦਾ, ਕਦੇ ਹਟ ਜਾਂਦਾ, ਕਦੇ ਲੱਗ ਜਾਂਦਾ। ਤੇ ਨਵੀ ਕਰੀ ਜਾਂਦੀ ਆ ਆਪਦੇ ਸਕੂਲ ਦਾ ਕੰਮ ਤੇ ਗ੍ਰੇਸੀ ਪਈ ਹੈ ਮੌਜਾਂ ਨਾਲ। ਨਵੀ ਨੂੰ ਵੀ ਨਵਾਤਾ ਸੀਗਾ। ਹਾਂਜੀ, ਆ ਗਈ ਸੀਗੀ ਮੈਂ ਭਗਤਿਓਂ ਤੇ ਆ ਕੇ ਮੈਂ ਮੂੰਹ ਹੱਥ ਧੋ ਕੇ ਕੱਪੜੇ ਬਦਲੇ ਫਿਰ, ਤੇ ਨਵੇਂ ਕੱਪੜੇ 'ਚ ਗਰਮੀ ਹੁੰਦੀ ਆ। ਕੱਪੜੇ ਆਪਾਂ ਨੇ ਧੋਤੇ, ਬਾਹਰ ਦਿਖਾਉਣੀ ਮੈਂ ਤੁਹਾਨੂੰ। ਤੇ ਅੱਜ ਮੈਂ ਬਣਾਉਂਗੀ ਆਲੂ, ਸੁੱਕੇ ਆਲੂ ਬਣਾਉਂਦੇ ਆ ਜਾਂ ਥੋੜ੍ਹੀ ਤਰੀ ਰੱਖ ਲਾਂਗੇ, ਰਸ ਮਿੱਸੀ ਜਿਹੀ ਬਣਾ ਲਾਂਗੇ। ਆਹ ਦੇਖੋ, ਦੋ ਧਾਰਾਂ ਇੱਧਰ ਭਰਤੀਆਂ, ਗੱਡੀ ਆਪਾਂ ਨੇ ਇੱਥੇ ਲਾਤੀ, ਮੰਜਾ ਮੈਂ ਖੜਾ ਕਰਤਾ ਸੀਗਾ। ਇੱਧਰ ਮੇਰੀ ਸਕੂਟਰੀ।
ਹਾਂਜੀ, ਅੱਜ ਮੈਂ ਚੱਲੀ ਆ ਗੋਨਿਆਣੇ। ਦੇਖ ਕੇ ਤਾਂ ਫੋਟੋ ਲੱਗਦਾ ਨਹੀਂ ਵੀ ਇਹਨੂੰ ਦਰਦ ਹੁੰਦਾ। ਹਾਂਜੀ, ਮੇਰੀ ਲੱਤ 'ਚ ਨਾ ਬਹੁਤ ਦਰਦ ਹੁੰਦਾ ਹੈਗਾ ਤੇ ਕਈ ਦਿਨ ਹੋ ਗਏ, ਤੇ ਲੱਤ ਦਿਖਾ ਕੇ ਆਣੀ ਹੈ। ਮੈਂ ਕਿਹਾ ਚੱਲ ਦਿਖਾ ਲੈਂਦੇ ਹੈਗੇ, ਕਿਉਂਕਿ ਇੱਕ ਪਾਸੇ ਸੋਜ ਆਈ ਪਈ ਹੈਗੀ ਪਿੰਜਣੀ ਤੇ। ਤੇ ਆਪਾਂ ਚੱਲੇ ਆ ਗੋਨਿਆਣੇ ਮੰਡੀ। ਜੀ, ਆ ਗਏ ਸੀਗੇ ਅਸੀਂ ਘਰੇ ਦਵਾਈ ਲੈ ਕੇ। ਬਾਹਰ ਕੋਈ ਆਇਆ ਹੈਗਾ, ਅਸੀਂ ਪੀਜ਼ਾ ਮੰਗਾਇਆ, ਸ਼ਾਇਦ ਉਹੀ ਆਏ ਹੋਣਗੇ। ਨਵੀ ਤੇ ਡੈਡੀ ਗਏ ਆ ਬਾਹਰ। ਗਰਮ ਗਰਮ ਆ ਪੀਜ਼ਾ ਤਾਂ। ਜੀ ਅੱਜ ਤੁਸੀਂ ਵੀ ਖਾ ਲਓ ਪੀਜ਼ਾ। ਪੀਜ਼ਾ ਸਾਡਾ ਹੁਣ ਤਿਆਰ ਹੋ ਗਿਆ। ਹੁਣ ਮੈਂ ਸਾਰੇ ਜਿਹੜੇ ਮਸਾਲੇ ਜਿਹੇ ਸੀ ਉਹ ਪਾ ਲਏ ਇਹਦੇ ਉੱਤੇ ਤੇ ਨਾਲ ਲਾ ਲਈ ਸੌਸ। ਲਿਆਉਣੀ ਆ।